ਅਜਨਾਲੇ ਤੋਂ ਸਾਰੇ ਮੀਡੀਆ ਸਾਥੀਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ। ਅੱਜ ਮੈਂ ਤੁਹਾਨੂੰ ਤੁਹਾਡੇ ਰਾਹੀਂ ਅਜਨਾਲਾ ਨਿਵਾਸੀਆਂ ਨੂੰ ਇੱਕ ਖੁਸ਼ੀ ਭਰੀ ਜਾਣਕਾਰੀ ਦੇਣੀ ਚਾਹੁੰਦਾ ਕਿ ਅਜਨਾਲੇ ਦੀ ਨਗਰ ਪੰਚਾਇਤ ਦੀ ਹੱਦ ਜਿਹੜੀ ਹੈ ਉਹ ਵੱਧ ਗਈ ਹੈ। ਅਜਨਾਲੇ ਦੇ ਨਾਲ ਲੱਗਦਾ ਪਿੰਡ ਜਿਹੜਾ ਭੱਖਾ ਹਰੀ ਸਿੰਘ, ਅਸੀਂ ਪਿਛਲੇ ਪੰਜ ਛੇ ਮਹੀਨੇ ਤੋਂ ਕੋਸ਼ਿਸ਼ ਕਰ ਰਹੇ ਸੀਗੇ ਕਿ ਉਹ ਸ਼ਹਿਰ ਦਾ ਹਿੱਸਾ ਬਣ ਜਾਏ। ਪਿੰਡ ਵਾਲਿਆਂ ਦੀ ਵੀ ਇਹ ਮੰਗ ਸੀਗੀ ਕਿ ਸਾਡਾ ਪਿੰਡ ਜਿਹੜਾ ਸ਼ਹਿਰ ਦਾ ਹਿੱਸਾ ਬਣ ਜਾਏ। ਸੋ ਬੀਤੇ ਕੱਲ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਬ ਦੇ ਲੋਕਲ ਬਾਡੀ ਮਹਿਕਮੇ ਵੱਲੋਂ ਇਹ ਨੋਟੀਫਿਕੇਸ਼ਨ ਜਿਹੜਾ ਉਹ ਕਰ ਦਿੱਤਾ ਔਰ ਇਹ ਨੋਟੀਫਿਕੇਸ਼ਨ ਮਤਲਬ ਜਿਹੜਾ ਹੋ ਗਿਆ ਕਿ ਭੱਖਾ ਹਰੀ ਸਿੰਘ ਜਿਹੜਾ ਕੱਲ ਤੋਂ, ਬੀਤੇ ਕੱਲ ਤੋਂ ਅਜਨਾਲਾ ਸ਼ਹਿਰ ਦਾ ਹਿੱਸਾ ਹੋ ਗਿਆ। ਜੋ ਅਜਨਾਲਾ ਸ਼ਹਿਰ ਦੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ, ਉਹ ਸਹੂਲਤਾਂ ਹੁਣ ਇਸ ਪਿੰਡ ਦੇ ਲੋਕਾਂ ਨੂੰ ਵੀ ਜਿਹੜੀਆਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਸਮੇਂ ਦੇ ਅਨੁਸਾਰ ਅਗਲੇ ਦੋ ਮਹੀਨਿਆਂ ਬਾਅਦ ਨਗਰ ਪੰਚਾਇਤ ਦੀ ਇਲੈਕਸ਼ਨ ਵੀ ਆ। ਪੰਜਾਬ ਦੇ ਵਿੱਚ ਕਰੀਬ ਪੰਜਾਹ ਸੱਠ ਨਗਰ ਪੰਚਾਇਤਾਂ ਨੇ ਜਿਨ੍ਹਾਂ ਦੀ ਚੋਣ ਹੈ। ਸੋ ਨਗਰ ਪੰਚਾਇਤ ਅਜਨਾਲਾ ਦੀ ਚੋਣ ਵੀ ਹੋਏਗੀ। ਇਸ ਵੇਲੇ ਜਿਹੜੀਆਂ ਉਹ ਪੰਦਰਾਂ ਵਾਰਡਾਂ ਨੇ, ਪਰ ਇਸ ਲਿਮਟ ਦਾ ਵੱਧ ਕੇ ਇਹਦੇ ਵਧਣ ਤੋਂ ਬਾਅਦ ਜਿਹੜਾ ਇਹਦੀ ਗਿਣਤੀ ਜਿਹੜੀ ਆ ਉਹ ਸਤਾਰਾਂ ਹੋ ਜੂਗੀ। ਅਸੀਂ ਕੱਲ ਤੋਂ ਹੀ ਜਿਹੜਾ ਹੁਣ ਵਾਰਡਬੰਦੀ ਦਾ ਕੰਮ ਜਿਹੜਾ ਉਹ ਸ਼ੁਰੂ ਕਰ ਰਹੇ ਹਾਂ। ਵਾਰਡਾਂ ਨੂੰ ਬੜੇ ਅੱਛੇ ਢੰਗ ਨਾਲ ਤਰਤੀਬ ਦੇ ਨਾਲ ਬਣਾ ਕੇ ਆਪਾਂ ਇਲੈਕਸ਼ਨ ਮੈਦਾਨ ਦੇ ਵਿੱਚ ਜਿਹੜਾ ਉਤਰਾਂਗੇ। ਵਾਰਡਾਂ ਦੀ ਵੀ ਹੱਦਬੰਦੀ ਇਦਾਂ ਦੀ ਕਰਾਂਗੇ ਕਿ ਸਾਡੇ ਵੋਟਰਾਂ ਨੂੰ, ਸਾਡੇ ਭੈਣ ਭਰਾਵਾਂ ਨੂੰ ਕਿਸੇ ਕਿਸਮ ਦੀ ਮਤਲਬ ਜਿਹੜੀ ਉਹ ਤੰਗੀ ਨਾ ਆਵੇ, ਉਹ ਪੋਲਿੰਗ ਬੂਥ ਦੇ ਬਿਲਕੁਲ ਜਿਹੜਾ ਨੇੜੇ ਰਵੇ ਤੇ ਹਰ ਸ਼ਹਿਰੀ ਜਿਹੜਾ ਸਾਡੀ ਮਾਂ ਭੈਣ, ਸਾਡਾ ਬਜ਼ੁਰਗ ਜਿਹੜੇ ਆ ਉਹ ਵੋਟ ਪਾਉਣ ਮਤਲਬ ਜਿਹੜਾ ਉਹ ਅੱਛੇ ਢੰਗ ਨਾਲ ਤੇ ਸੌਖੇ ਢੰਗ ਨਾਲ ਜਿਹੜਾ ਉਹ ਪਹੁੰਚ ਸਕਣ, ਇਦਾਂ ਦੀ ਵਾਰਡਬੰਦੀ ਜਿਹੜੀ ਕਰਾਂਗੇ। ਔਰ ਲਾਜ਼ਮੀ ਜਦੋਂ ਇੱਕ ਪਿੰਡ ਵਿੱਚ ਮਿਲ ਜਾਂਦਾ ਤੇ ਉਸ ਪਿੰਡ ਦਾ ਤੇ ਵਿਕਾਸ ਹੋਣਾ ਹੀ ਹੋਣਾ। ਹੁਣ ਮਤਲਬ ਦੁਬਾਰਾ ਪਿੰਡ ਨੂੰ ਮਤਲਬ ਜਿਹੜੀਆਂ ਹੋਰ ਗ੍ਰਾਂਟਾਂ ਜਿਹੜੀਆਂ ਮਿਲਣਗੀਆਂ, ਸ਼ਹਿਰ ਨੂੰ ਹੋਰ ਗ੍ਰਾਂਟਾਂ ਮਿਲਣਗੀਆਂ, ਸਾਡੇ ਕੋਲ ਪੰਜਾਬ ਦੇ ਮਾਨਯੋਗ ਮੰਤਰੀ ਡਾਕਟਰ ਰਵਜੋਤ ਸਿੰਘ ਜੀ, ਜਿਹੜੇ ਲੋਕਲ ਬਾਡੀਜ਼ ਦੇ ਮਿਨਿਸਟਰ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਜੇ ਅਜਨਾਲੇ ਸ਼ਹਿਰ ਨੂੰ ਹੋਰ ਫੰਡ ਚਾਹੀਦੇ ਆ, ਉਹ ਵੀ ਜਿਹੜਾ ਤੁਸੀਂ ਐਸਟੀਮੇਟ ਬਣਾ ਕੇ ਭੇਜੋ। ਉਹ ਐਸਟੀਮੇਟ ਜਿਹੜੇ ਆ ਅਸੀਂ ਐਸੇ ਵੀਕ ਦੇ ਵਿੱਚ ਭੇਜ ਰਹੇ ਹਾਂ। ਮੇਰਾ ਖਿਆਲ ਆ ਕਿ ਸਾਨੂੰ ਪੰਜਾਬ ਸਰਕਾਰ ਨੇ ਪਹਿਲਾਂ ਬਹੁਤ ਪੈਸੇ ਦਿੱਤੇ ਆ, ਸਾਨੂੰ ਹੋਰ ਵੀ ਪੈਸੇ ਜਿਹੜੇ ਆ ਉਹ ਮਿਲ ਜਾਣਗੇ, ਜਿਹਦੇ ਨਾਲ ਸ਼ਹਿਰ ਦਾ ਸੁੰਦਰੀਕਰਨ ਜਿਹੜਾ, ਸ਼ਹਿਰ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਜਿਹੜੀਆਂ, ਉਹ ਫੰਡਾਂ ਦੇ ਨਾਲ ਸਾਰੀਆਂ ਅਸੀਂ ਦੂਰ ਕਰ ਦਾਂਗੇ। ਉਹ ਸ਼ਹਿਰ ਦੇ ਅੰਦਰ ਸੀਵਰੇਜ ਦਾ, ਗਲੀਆਂ ਦਾ, ਬਿਜਲੀ ਦਾ, ਤੁਸੀਂ ਦੇਖ ਹੀ ਰਹੇ ਹੋ ਆਲਰੇਡੀ ਕਿ ਬਿਜਲੀ ਦਾ ਜਿਹੜਾ ਕਿੱਡੇ ਵਧੀਆ ਢੰਗ ਦੇ ਨਾਲ ਕੰਮ ਜਿਹੜਾ ਸ਼ਹਿਰ ਦੇ ਵਿੱਚ ਹੋ ਰਿਹਾ। ਬਿਜਲੀ ਘਰ ਵੀ ਬਣ ਰਿਹਾ, ਜਿਹੜਾ ਮੇਰਾ ਖਿਆਲ ਹੈ ਮਾਰਚ ਦੇ ਐਂਡ ਵਿੱਚ ਚਾਲੂ ਹੋ ਜਾਊਗਾ। ਔਰ ਬਿਜਲੀ ਸਾਰੀਆਂ ਅਸੀਂ ਲਾਈਨਾਂ ਸ਼ਹਿਰ ਦੀਆਂ ਨਵੀਆਂ ਪਾ ਰਹੇ ਹਾਂ, ਗਿਆਰਾਂ ਮੀਟਰ ਪੋਲ ਕਰ ਰਹੇ ਹਾਂ ਅਸੀਂ, ਕੇਬਲ ਜਿਹੜੀ ਜ਼ਿਆਦੀ ਪਾ ਰਹੇ ਹਾਂ। ਔਰ ਹੁਣ ਕਦੇ ਵੀ ਸ਼ਹਿਰ ਦੇ ਵਿੱਚ ਬਿਜਲੀ ਦਾ ਜਿਹੜਾ ਕੱਟ ਨਹੀਂ ਲੱਗੂਗਾ, ਬਿਜਲੀ ਨਹੀਂ ਜਾਊਗੀ। ਲੋਕਾਂ ਦੀ ਵੀ ਸਹੂਲਤ, ਦੁਕਾਨਦਾਰਾਂ ਦੀ ਵੀ, ਛੋਟੇ-ਮੋਟੇ ਜਿਹੜੇ ਕਾਰੋਬਾਰੀ ਆ ਉਹਨਾਂ ਸਾਰਿਆਂ ਦੀ ਸਹੂਲਤ ਲਈ ਬਿਜਲੀ ਦਾ ਸਿਸਟਮ ਜਿਹੜਾ ਵਧੀਆ ਹੋ ਗਿਆ। ਸੋ ਮੈਂ ਇਹ ਖੁਸ਼ੀ ਦੇ ਪਲ ਜਿਹੜੇ ਸੀ ਤੁਹਾਡੇ ਥਰੂ, ਮੀਡੀਆ ਦੇ ਥਰੂ ਅਜਨਾਲਾ ਨਿਵਾਸੀਆਂ ਦੇ ਨਾਲ ਸਾਂਝੇ ਕਰਨੇ ਚਾਹੁੰਦਾ ਸੀਗੇ। ਅਜਨਾਲਾ ਨਿਵਾਸੀਆਂ ਨੂੰ ਮੈਂ ਕਹੂੰਗਾ ਕਿ ਤੁਹਾਡਾ ਸ਼ਹਿਰ ਜਿਹੜਾ ਹੁਣ ਹੋਰ ਵਧੀਆ ਤਰੱਕੀ ਜਿਹੜੀ ਕਰੂਗਾ ਔਰ ਸ਼ਹਿਰ ਦਾ ਘੇਰਾ ਘੇਰਾ ਜਿਹੜਾ ਹੋਰ ਵੱਧ ਗਿਆ। ਇਹ ਮੈਂ ਤੁਹਾਡੇ ਥਰੂ ਜਿਹੜਾ ਸਾਰੇ ਸ਼ਹਿਰ ਵਾਸੀਆਂ ਨੂੰ, ਅਜਨਾਲਾ ਵਾਸੀਆਂ ਨੂੰ ਜਿਹੜਾ ਦੱਸਣਾ ਚਾਹੁੰਦਾ।
ਵਾਰਡਬੰਦੀ ਸਮੇਂ ਸਿਰ ਹੋ ਕੇ ਚੋਣਾਂ ਮਿੱਥੇ ਸਮੇਂ 'ਚ ਹੋਣਗੀਆਂ ਕਿ ਅੱਗੇ ਪਿੱਛੇ ਹੋ ਸਕਦੀ?
ਬਿਲਕੁਲ ਮਿੱਥੇ ਸਮੇਂ ਤੇ ਹੋਣਗੇ। ਵਾਰਡਬੰਦੀ ਤੇ ਅਸੀਂ ਮਤਲਬ ਅੱਠ ਦਸ ਦਿਨ ਚ ਕੰਪਲੀਟ ਕਰ ਦਾਂਗੇ। ਵਾਰਡਬੰਦੀ ਦਾ ਅਸੀਂ ਜਿਹੜਾ ਬੇਸਿਕ ਕੰਮ ਕੀਤਾ, ਉਹਦਾ ਨਕਸ਼ੇ ਵਗੈਰਾ ਹਰ ਚੀਜ਼ ਅਸੀਂ ਬਣਾਈ ਆ, ਬਸ ਆ ਨੋਟੀਫਿਕੇਸ਼ਨ ਦੀ ਵੇਟ ਕਰਦੇ ਸੀਗੇ। ਇਹ ਤੋਂ ਬਾਅਦ ਉਹਨੇ ਹੀ ਬਕਾਇਦਾ ਸਾਡਾ ਸਟਾਫ ਜਿਹੜਾ ਉਹ ਲੱਗ ਜੂਗਾ, ਉਹ ਸਾਰਾ ਵਾਰਡਬੰਦੀ ਕਰਕੇ ਬਿਲਕੁਲ ਸਹੀ ਸਮੇਂ ਤੇ ਪੰਜਾਬ ਦੇ ਨਾਲ ਜਦੋਂ ਵੀ ਪੰਜਾਬ ਦਾ ਚੋਣ ਕਮਿਸ਼ਨ ਡੇਟ ਅਨਾਉਂਸ ਕਰੂਗਾ, ਅਸੀਂ ਬਿਲਕੁਲ ਤਿਆਰੀ ਕੀਤੀ ਹੈ। ਔਰ ਜਿੱਦਾਂ ਅਸੀਂ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਜਿੱਤੇ, ਇਦਾਂ ਹੀ ਨਗਰ ਪੰਚਾਇਤ ਅਜਨਾਲਾ ਤੇ ਰਮਦਾਸ ਵੱਡੀ ਵੱਡੀ ਪੱਧਰ ਤੇ ਜਿੱਤਾਂਗੇ।
ਭੱਖਾ ਹਰੀ ਸਿੰਘ ਪਹਿਲੋਂ ਪਿੰਡ ਸੀ, ਉਸ ਪਿੰਡ 'ਚ ਹਾਲ 'ਚ ਬਲਾਕ ਸੰਮਤੀ ਦੀ ਚੋਣ ਹੋਈ ਹੈ। ਬਲਾਕ ਸੰਮਤੀ ਜਿਹੜਾ ਉਮੀਦਵਾਰ ਸੀ, ਉੱਥੋਂ ਹੀ ਜੇਤੂ ਪ੍ਰਾਪਤ ਹੋਇਆ ਸੀ। ਕਿ ਉੱਤੇ ਵੀ ਕੋਈ ਅਸਰ ਹੋਏਗਾ ਜਿਹੜਾ ਹੁਣ ਜੀ?
ਨਹੀਂ ਜੀ, ਉਹ ਤਾਂ ਇਲੈਕਸ਼ਨ ਤੇ ਹੋਊਗੀ। ਉਹ ਹੁਣ ਇਹਦੀ ਵੀ ਇਲੈਕਸ਼ਨ ਲੜਨਗੇ, ਨਗਰ ਪੰਚਾਇਤ ਦੀ ਵਾਰਡ ਬਣ ਜੂਗੀ, ਉਸ ਵਾਰਡ ਦੇ ਵਿੱਚੋਂ ਵੀ ਉਸ ਇਲਾਕੇ ਦਾ ਮਤਲਬ ਅਸੀਂ ਆਪਣੇ ਵਰਕਰ ਵੀ ਮਤਲਬ ਜਿਹੜਾ ਮੌਕਾ ਦਿਆਂਗੇ, ਦੂਜੀਆਂ ਪਾਰਟੀਆਂ ਵੀ ਉੱਥੇ ਖੜਨਗੀਆਂ। ਕੋਈ ਅਸਰ ਨਹੀਂ, ਵਧੀਆ ਸ਼ਹਿਰ ਦੇ ਨਾਲ ਮਿਲ ਗਏ।
ਫਿਰ ਉਹ ਬਲਾਕ ਬਲਾਕ ਸੰਮਤੀ ਦੀ ਵੀ ਦੁਬਾਰਾ ਫਿਰ ਹੋਊਗੀ ਜਦੋਂ
ਬਲਾਕ ਸੰਮਤੀ ਦੀ ਦੁਬਾਰਾ ਚੋਣ ਹੋਊ।
ਨਹੀਂ ਨਹੀਂ, ਮੇਰਾ ਖਿਆਲ ਨਹੀਂ ਨਹੀਂ ਹੋਊਗੀ, ਨਹੀਂ ਹੋਊਗੀ, ਕਿਉਂਕਿ ਉਹ ਤਾਂ ਇੱਕ ਪਿੰਡ ਹੀ ਆ ਨਾ।
ਜਦੋਂ ਪਿੰਡ ਹੋਣਗੇ ਹੁਣ ਉਹ? ਹਾਂ
ਹਾਂ, ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਆ ਜ਼ੋਨ ਵਾਈਜ਼ ਹੋਈਆਂ, ਤੇ ਜ਼ੋਨ ਚੋਂ ਇੱਕ ਪਿੰਡ ਇੱਧਰ ਆ ਰਿਹਾ ਤੇ ਕੋਈ ਉੱਤੇ ਫਰਕ ਨਹੀਂ ਪਿਆ।
ਹਾਂਜੀ।
ਹਾਂ।